ਸੁਖਰਾਜ ਮੇਰਾ ਨਾਮ ਹੈਗਾ, ਸਟਾਰ ਵਨ ਦਾ ਇੰਚਾਰਜ ਹਾਂ ਮੈਂ ਜੀ, ਬਟਾਲਾ ਗਰੁੱਪ। ਤੇ ਸਾਨੂੰ ਗੁਪਤ ਸੂਚਨਾ ਮਿਲੀ ਸੀ ਜੀ, ਅਸੀਂ 2-3 ਦਿਨ ਤੋਂ ਟਰੇਸ ਕਰਦੇ ਸੀ ਇਹ ਬੰਦਾ, ਐਕਸਾਈਜ਼ ਇੰਸਪੈਕਟਰ ਨਾਲ ਲੈ ਕੇ ਆਪਣੇ ਨੂੰ। ਇਹ ਮੱਲੀ ਮਾਰਕੀਟ ਹੈਗੀ ਆ ਜੀ, ਤੇ ਇੱਥੇ ਇੱਕ ਅਸ਼ੋਕ ਕੁਮਾਰ ਸੋਕਾ ਹੈਗਾ ਕੈਂਪ ਦਾ ਜੀ, ਜੋ ਪਹਿਲਾਂ ਵੀ ਨਜਾਇਜ਼ ਦਾ ਕੰਮ ਕਰਦਾ ਸ਼ਰਾਬ ਵੇਚਣ ਦਾ। ਉਹਨੇ 80 ਪੇਟੀਆਂ ਸ਼ਰਾਬ ਲੈ ਕੇ ਰੱਖੀ ਸੀ ਇੱਥੇ ਜੀ। ਅਲੱਗ ਅਲੱਗ ਬ੍ਰਾਂਡ, ਮਗੜਾਵਲ ਆ, ਰਸ਼ੀਅਨ ਨਾਈਟ ਆ, ਸੰਤਰਾ ਵਾ, ਸੌਂਫੀ, ਕਲੱਬ, ਬਲੈਕ ਹੋਰਨ, 80 ਪੇਟੀਆਂ ਜੀ। ਹਾਂਜੀ, ਕਾਰਵਾਈ ਪ੍ਰਸ਼ਾਸਨ ਕੋਲ ਮੰਗ ਕਰਦੇ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਏ, ਇਹੋ ਜਿਹੇ ਅਨਸਰਾਂ ਨੂੰ ਨੱਥ ਪਾਈ ਜਾਏ।
ਘਰ ਵਿੱਚ ਹੀ ਵੇਚਦੇ ਜੀ ਸ਼ਰਾਬ?
ਨਹੀਂ ਜੀ, ਮਾਰਕੀਟ 'ਚ ਵੇਚਦਾ ਸੀ, ਸਪਲਾਈ ਕਰਦੇ ਸੀ ਸਿੰਗਲ ਸਿੰਗਲ ਬੋਤਲ ਦੁਕਾਨਾਂ ਤੇ ਜਾ ਕੇ।
ਦੁਕਾਨਾਂ ਤੇ ਜ਼ਿਆਦਾ।
ਛਾਪੇਮਾਰੀ ਆਪਣਾ ਸਮੇਤ ਐਕਸਾਈਜ਼ ਵਿਭਾਗ ਮਾਰੀ ਗਈ ਹੈ। ਅਸ਼ੋਕ ਕੁਮਾਰ ਅਸ਼ੋਕਾ ਸਾਨੂੰ ਰਾਮਚੰਦ ਵਾਸੀ ਗਾਂਧੀ ਕੈਂਪ ਬਟਾਲਾ ਨੇ ਇਹ ਕਿਰਾਏ ਤੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ। ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ। ਉਹ ਜਿਹੜੀਆਂ ਅਸੀਂ ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਫੜ ਲਈਆਂ, ਇਸ ਦੇ ਮੁਤਲਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਇਹ ਹੁਣ ਤਫਤੀਸ਼ ਦੇ ਸਾਹਮਣੇ ਆਏਗਾ ਨਾ, ਵੇਚਦਾ ਹੀ ਹੁਣ ਵੇਚਦਾ ਹੀ ਆ। ਅਜੇ ਤਫਤੀਸ਼ ਦਾ ਪਾਰਟ ਹੈ, ਹੁਣ ਇਨਵੈਸਟੀਗੇਸ਼ਨ ਵੇਖਾਂਗੇ ਕਿੱਥੋਂ ਲੈ ਕੇ ਆਉਂਦਾ।